ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਨਵਾਂ ਡਿਜ਼ਾਈਨ ਜਿਹੜਾ ਸੂਟ ਦਾ ਆਪਣਾ ਲੱਗ ਚੁੱਕਿਆ ਤੇ ਇਹ ਆਪਾਂ ਨਿੱਕੀ ਬੂਟੀ ਦਾ ਤਿਆਰ ਕਰ ਰਹੇ ਹਾਂ। ਲਓ ਜੀ, ਬਾਕੀ ਸੂਟ ਸਾਰੇ ਉਹਨਾਂ ਦੀ ਕਟਿੰਗ ਹੋ ਕੇ, ਪ੍ਰੈਸ ਹੋ ਕੇ ਤੇ ਜਿਹੜੇ ਕੁਛ ਸੂਟ ਰੈਡੀ ਪੈਕ ਹੋ ਗਏ, ਕੁਛ ਕੁ ਹਜੇ ਕਰਨ ਵਾਲੇ ਨੇ। ਤੇ ਲਓ ਜੀ, ਇਹ ਆਪਣਾ ਸੂਟ ਜਿਹੜਾ ਲੱਗ ਚੁੱਕਿਆ। ਇੱਕ ਹੋਰ ਬਹੁਤ ਹੀ ਪਿਆਰੀ ਜਿਹੀ ਬੂਟੀ ਵਾਲਾ ਇਹਨੂੰ ਬਣਾ ਕੇ ਆਪਾਂ ਤਿਆਰ ਕਰ ਰਹੇ ਹਾਂ। ਲਓ ਜੀ, ਸਭ ਤੋਂ ਪਹਿਲਾਂ ਵੀਡੀਓ ਸ਼ੁਰੂ ਕਰ ਲਈਏ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਚਲੋ ਜੀ, ਅੱਜ ਦਾ ਨਵਾਂ ਵਰਕ ਦੇਖਣ ਲਈ ਜੁੜੇ ਰਹੋ ਆਪਣੀ ਵੀਡੀਓ ਤੇ ਐਂਡ ਤੱਕ। ਬਹੁਤ ਹੀ ਪਿਆਰਾ ਜਿਹਾ ਇੱਕ ਬੂਟੀ ਵਾਲਾ ਡਿਜ਼ਾਈਨ ਬਣਾ ਕੇ ਇੱਕ ਹੋਰ ਸੂਟ ਰੈਡੀ ਕਰਾਂਗੇ। ਉਮੀਦ ਕਰਦੇ ਹਾਂ ਇਹ ਵਾਲੀ ਬੂਟੀ ਵੀ ਤੁਹਾਨੂੰ ਬਹੁਤ ਵਧੀਆ ਲੱਗੂਗੀ। ਤੇ ਚਲੋ ਜੀ, ਫਿਰ ਥੋੜ੍ਹੀਆਂ ਦੋਨੇ ਬੂਟੀਆਂ ਬਣਾ ਕੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹ ਕਿੱਦਾਂ ਦੀ ਬੂਟੀ ਜਿਹੜੀ ਬਣ ਕੇ ਤਿਆਰ ਹੋਊਗੀ। ਲਓ ਜੀ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਓ ਕਿਉਂਕਿ ਬਹੁਤ ਹੀ ਪਿਆਰਾ ਜਿਹਾ ਸੂਟ ਦੇਖੋ ਬਣਾ ਕੇ ਆਪਾਂ ਤਿਆਰ ਕਰਾਂਗੇ। ਲਓ ਜੀ, ਬਰਬਰੀ ਦਾ ਇਹ ਸੂਟ ਹੈ, ਬਹੁਤ ਹੀ ਸੋਹਣਾ ਜਿਹਾ ਰੰਗ ਹੈ, ਦੇਖੋ ਤਾਂਬਾ ਸ਼ੇਡ ਜਿਹਾ ਕਲਰ ਆ ਸੂਟ ਦਾ ਤੇ ਰੈੱਡ ਤੇ ਆਪਾਂ ਮਹਿੰਦੀ ਤੇ ਗੋਲਡਨ ਕਲਰ ਨਾਲ ਇਹਨੂੰ ਆਪਾਂ ਤਿਆਰ ਕਰਾਂਗੇ। ਠੀਕ ਹੈ ਜੀ। ਲਓ ਜੀ, ਇੱਕ ਫਲਾਵਰ ਆਪਣਾ ਬਣ ਗਿਆ, ਇੱਕ ਫਲਾਵਰ ਆਪਾਂ ਜਿਹੜਾ ਗੋਲਡਨ ਕਲਰ ਦਾ ਦੇਵਾਂਗੇ। ਤੇ ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਅੱਜ ਦੀ ਵੀਡੀਓ ਬਹੁਤ ਹੀ ਸੋਹਣੇ ਪਿਆਰੇ ਜਿਹੇ ਬੂਟੀ ਵਾਲੇ ਸੂਟ ਦੇ ਨਾਲ ਸ਼ੁਰੂ ਕਰਨ ਲੱਗੇ ਹਾਂ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗਦੀ ਹੁੰਦੀ ਹੈ ਲਾਈਕ ਸ਼ੇਅਰ ਅੱਗੇ ਜ਼ਰੂਰ ਕਰ ਦਿਆ ਕਰੋ, ਨਾਲ ਹੀ ਪਿਆਰਾ ਜਿਹਾ ਕਮੈਂਟ ਕਰਕੇ ਵੀ ਦੱਸਿਆ ਕਰੋ ਵੀ ਤੁਹਾਨੂੰ ਆਪਣੇ ਵਰਕ ਜਿਹੜੇ ਕਿੱਦਾਂ ਦੇ ਲੱਗਦੇ ਨੇ। ਤੇ ਲਓ ਜੀ, ਇਹ ਆਪਣਾ ਜਿਹੜਾ ਦੇਖੋ ਆਪਾਂ ਬਰਬਰੀ ਦੇ ਉੱਪਰ ਇਹ ਵਾਲਾ ਸੂਟ ਤਿਆਰ ਕਰ ਰਹੇ ਹਾਂ। ਇਹ ਆਪਾਂ ਬਣਾ ਰਹੇ ਹਾਂ ਨਿੱਕੀ ਬੂਟੀ ਤੇ। ਲਓ ਜੀ, ਬਾਂਹ ਦਾ ਡਿਜ਼ਾਈਨ ਆ ਜਿਹੜਾ ਲੱਗਿਆ ਹੋਇਆ, ਇੱਥੇ ਆਪਾਂ ਇੱਕ ਇੱਕ ਫਲਾਵਰ ਪਾ ਕੇ ਜਿਹੜੀ ਇਹਦਾ ਬਾਂਹ ਦਾ ਵਰਕ ਤਿਆਰ ਕਰਾਂਗੇ। ਤੇ ਲਓ ਜੀ, ਇੱਕ ਫਲਾਵਰ ਜਿਹੜਾ ਪੈ ਚੁੱਕਿਆ, ਹੁਣ ਬਸ ਫਰੇਮ ਪੱਟ ਕੇ ਦੂਸਰੀ ਬਾਂਹ ਲਗਾਵਾਂਗੇ। ਤੇ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਸੂਟ ਵਿਖਾ ਦਈਏ ਕਿਉਂਕਿ ਆਪਾਂ ਮੇਨ ਮੇਨ ਜੀ ਵੀਡੀਓ ਪਾ ਕੇ ਤੁਹਾਨੂੰ ਸੂਟਾਂ ਦਾ ਵਰਕ ਦਿਖਾਉਣੇ ਹੁੰਦੇ। ਤੇ ਲਓ ਜੀ, ਵੀਡੀਓ ਆਪਣੀ ਜਿਹੜੀ ਬਣ ਕੇ ਹਟੀ ਸੀ, ਇਸ ਨੰਬਰ ਤੇ ਤੁਸੀਂ ਆਪਣੇ ਨਾਲ ਕਨੈਕਟ ਕਰਕੇ ਕੋਈ ਵੀ ਸੂਟ ਜਿਹੜਾ ਆਪਣਾ ਬੁੱਕ ਕਰ ਸਕਦੇ ਹੋ। ਠੀਕ ਹੈ ਜੀ। ਤੇ ਲਓ ਜੀ, ਹਰ ਤਰ੍ਹਾਂ ਦਾ ਸਟੱਫ ਆਪਣੇ ਕੋਲੇ ਅਵੇਲੇਬਲ ਹੈ। ਤੁਸੀਂ ਸਿਰਫ ਕਲਰ ਦੱਸਣਾ ਹੁੰਦਾ, ਸਟੱਫ ਦੱਸਣਾ ਹੁੰਦਾ ਤੇ ਆਪਣਾ ਜਿਹੜਾ ਮਨਪਸੰਦ ਵਰਕ ਦੱਸਣਾ ਹੁੰਦਾ ਤੇ ਸੂਟ ਉਸ ਤੋਂ ਬਾਅਦ ਸਾਰਾ ਆਪਣਾ ਕੰਮ ਹੁੰਦਾ। ਤੇ ਲਓ ਜੀ, ਇਹ ਵੀ ਬਰਬਰੀ ਦੇ ਉੱਪਰ ਨਿੱਕੀ ਬੂਟੀ ਦਾ ਸੂਟ ਬਹੁਤ ਹੀ ਪਿਆਰਾ ਜਿਹਾ ਬਣਾ ਕੇ ਆਪਾਂ ਤਿਆਰ ਹੈ। ਲਓ ਜੀ, ਤਿੰਨ ਦੋ ਤਿੰਨ ਦੋ ਦਾ ਗੈਪ ਛੱਡ ਕੇ ਆਪਾਂ ਜਿਹੜੀ ਇਹ ਬੂਟੀ ਪਾਈ ਹੈ ਪੂਰੇ ਸੂਟ ਦੇ ਉੱਪਰ। ਤੇ ਇੱਥੇ ਆਪਾਂ ਪੰਤਾਲੀ ਇੰਚ ਲੈਂਥ ਰੱਖੀ ਹੈ, ਇੱਥੇ ਆਪਣਾ ਗਲਾ ਆ ਜਾਊਗਾ। ਤੇ ਲਓ ਜੀ, ਪ੍ਰੋਪਰ ਪੂਰੀ ਲੰਬਾਈ ਵਾਲਾ ਸੂਟ ਜਿਹੜਾ ਬਣ ਕੇ ਇਹ ਤਿਆਰ ਹੋਊਗਾ।
ਠੀਕ ਹੈ ਜੀ। ਰੋਜ਼ ਆਪਾਂ ਤੁਹਾਨੂੰ, ਕਿਉਂਕਿ ਜਦੋਂ ਸੂਟ ਵਰਕ ਹੋ ਜਾਂਦਾ ਉਦੋਂ ਇਹਦੀ ਇੱਕ ਵੀਡੀਓ ਪਾ ਕੇ ਤੁਹਾਨੂੰ ਦਿਖਾਉਣੀ ਹੁੰਦੀ, ਕਿਉਂਕਿ ਉੱਦਾਂ ਵੀਡੀਓ ਬਹੁਤ ਜ਼ਿਆਦਾ ਵੱਡੀ ਲੰਮੀ ਹੋ ਜਾਂਦੀ ਹੈ, ਤੇ ਇਸ ਲਈ ਆਪਾਂ ਜਿਵੇਂ ਨਵੇਂ ਨਵੇਂ ਵਰਕ ਹੋ ਰਹੇ ਨੇ ਸੂਟ ਤੁਹਾਨੂੰ ਉੱਦਾਂ ਜੇ ਦਿਖਾ ਦਿੰਦੇ ਹਾਂ, ਹਨਾ। ਤੇ ਲਓ ਜੀ, ਇਹ ਬੂਟੀ ਵਾਲੇ ਡਿਜ਼ਾਈਨ ਤੁਸੀਂ ਬਹੁਤ ਜ਼ਿਆਦਾ ਪਸੰਦ ਕਰ ਰਹੇ ਹੋ ਤੇ ਸੂਟ ਤਿਆਰ ਵੀ ਜਿਹੜੇ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ, ਹਨਾ। ਤੇ ਇਹਨਾਂ ਦਾ ਜਿਹੜਾ ਪ੍ਰਾਈਸ ਵੀ ਘੱਟ ਹੈ, ਸੂਟ ਵੀ ਸੋਹਣੇ ਤਿਆਰ ਹੁੰਦੇ ਆ, ਦੇਖੋ ਹਨਾ। ਤੇ ਲਓ ਜੀ, ਜਿਵੇਂ ਇਹ ਬਰਬਰੀ ਦੀ ਸਟੱਫ ਹੈ, ਹਨਾ, ਦੇਖੋ ਕਿੰਨਾ ਹਲਕਾ ਸਟੱਫ ਆ, ਤੇ ਪਰ ਜਿਹੜੀ ਤੁਸੀਂ ਵਰਕ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਤਿਆਰ ਹੋਇਆ, ਜਿਵੇਂ ਕਿ ਇਹ ਕੱਪੜਾ ਬਹੁਤ ਜ਼ਿਆਦਾ ਪਤਲਾ ਸੀ। ਤੇ ਲਓ ਜੀ, ਇਹ ਸੂਟ ਔਰੇਂਜ ਸ਼ੇਡ ਦਾ ਸੂਟ ਸੀ, ਇਹ ਕੰਪਲੀਟ ਹੈ। ਬਸ ਹੁਣ ਇੱਕ ਹੋਰ ਸੂਟ ਲਗਾਵਾਂਗੇ ਤੇ ਉਹਨੂੰ ਵੀ ਇਸ ਵੀਡੀਓ 'ਚ ਇੱਦਾਂ ਹੀ ਦਿਖਾਵਾਂਗੇ। ਬਾਕੀ ਤੁਸੀਂ ਵਰਕ ਆਪਣਾ ਪਸੰਦ ਕਰ ਲਿਆ ਕਰੋ। ਬੂਟੀ ਆਪਣੇ ਕੋਲੇ ਬਹੁਤ ਤਰ੍ਹਾਂ ਦੀ ਹੈ, ਕਿੱਦਾਂ ਦੀ ਵੀ ਬੂਟੀ ਜਿਹੜਾ ਪਵਾ ਕੇ ਸੂਟ ਤਿਆਰ ਕਰਵਾ ਸਕਦੇ ਹੋ। ਤੇ ਚਲੋ ਜੀ, ਬਾਂਹ ਤਿਆਰ ਕਰਕੇ ਇਹ ਸੂਟ ਫਰੇਮ ਤੋਂ ਉਤਾਰ ਦਈਏ, ਫਿਰ ਲਗਾਵਾਂਗੇ ਇੱਕ ਹੋਰ ਨਵਾਂ ਜਿਹਾ ਵਰਕ। ਤੇ ਜੁੜੇ ਰਹੋ ਆਪਣੀ ਵੀਡੀਓ ਤੇ ਐਂਡ ਤੱਕ, ਠੀਕ ਹੈ ਜੀ। ਤੇ ਲਓ ਜੀ, ਕੁਛ ਕੁ ਸੂਟ ਆ ਜਿਹੜੇ ਕਿ ਆਪਣੇ ਸਵੇਰੇ ਚਲੇ ਜਾਣੇ ਨੇ, ਇਸ ਲਈ ਆਪਾਂ ਹੁਣ ਸੂਟ ਲਗਾਉਣ ਤੋਂ ਪਹਿਲਾਂ ਤੁਹਾਨੂੰ ਇਹ ਸੂਟਾਂ ਦੀ ਵੀਡੀਓ ਦਿਖਾ ਦਈਏ, ਕਿਉਂਕਿ ਬਾਹਲੀਆਂ ਭੈਣਾਂ ਦੀ ਕੰਪਲੇਂਟ ਹੁੰਦੀ ਹੈ, ਹਨਾ, ਵੀ ਜਿਹੜੇ ਵਰਕ ਕਰਦੇ ਹੋ। ਵੈਸੇ ਤਾਂ ਆਪਾਂ ਪ੍ਰੋਪਰ ਸਾਰੇ ਸੂਟ ਜਿਵੇਂ ਵੀ ਹਨਾ ਕੋਈ ਵੀ ਵਰਕ ਹੁੰਦਾ ਉਹਦੀ ਵੀਡੀਓ ਨਾਲ ਦੀ ਨਾਲ ਤੁਹਾਨੂੰ ਵੇਖੋ ਭਾਵੇਂ ਥੋੜ੍ਹੀ ਭਾਵੇਂ ਜ਼ਿਆਦਾ ਹਨਾ ਜ਼ਰੂਰ ਬਣਾ ਕੇ ਦਿਖਾਉਣੇ, ਪਰ ਮੇਰੀਆਂ ਭੈਣਾਂ ਫਿਰ ਵੀ ਕਹਿ ਦਿੰਦੀਆਂ ਜੀ ਜਿਹੜੇ ਆਹ ਵਰਕ ਦਾ ਨਹੀਂ ਪਤਾ ਲੱਗਿਆ, ਆਹ ਵਰਕ ਦਾ ਨਹੀਂ। ਲਓ ਜੀ, ਕੁਛ ਕੁ ਸੂਟ ਜਿਹੜੇ ਆਪਣੇ ਪੈਕ ਹੋ ਚੁੱਕੇ ਨੇ, ਜਿਹੜੇ ਕਿ ਸਵੇਰੇ ਆਪਣੇ ਕੋਲੋਂ ਚਲੇ ਜਾਣਗੇ, ਤੇ ਕੁਛ ਕੁ ਸੂਟ ਆਪਾਂ ਹਜੇ ਪੈਕ ਕਰਨੇ ਨੇ। ਤੇ ਲਓ ਜੀ, ਚੰਗੀ ਤਰ੍ਹਾਂ ਦੇਖ ਲਓ, ਕਿਉਂਕਿ ਇਹ ਡਿਜ਼ਾਈਨ ਹੀ ਰਿਪੀਟ ਆਪਣੇ ਜਿਹੜੇ ਜਾ ਰਹੇ ਨੇ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆ। ਬਾਕੀ ਤੁਸੀਂ ਆਪਣੀ ਮਨਪਸੰਦ ਕੋਈ ਵੀ ਡਿਜ਼ਾਈਨ ਜਿਹੜਾ ਆਪਣੇ ਤੋਂ ਬਣਾ ਕੇ ਰੈਡੀ ਕਰਵਾ ਸਕਦੇ ਹੋ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਸਾਰੇ ਸੂਟਾਂ ਦਾ ਵਰਕ ਦਿਖਾ ਦਈਏ, ਫਿਰ ਆਪਾਂ ਨਿਊ ਸੂਟ ਜਿਹੜਾ ਵਰਕ ਤੇ ਲਗਾਵਾਂਗੇ। ਤੇ ਲਓ ਜੀ, ਵਰਕ ਤੇ ਪਸ਼ਮੀਨੇ ਦੇ ਸੂਟਾਂ ਤੇ ਇੰਨੇ ਕੁ ਜ਼ਿਆਦਾ ਸੋਹਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਸੂਟ ਆਪਣੇ ਬਣ ਕੇ ਤਿਆਰ ਹੋ ਕੇ ਜਾ ਰਹੇ ਨੇ। ਇਹ ਆਪਣੇ ਦੋ ਬੁਟੀਕਾਂ ਦੇ ਸੂਟ ਨੇ, ਹਨਾ, ਕੁਛ ਕੁ ਸੂਟ ਹਜੇ ਰੈਡੀ ਹੋਣਗੇ ਤੇ ਬਾਕੀ ਇਹਨਾਂ ਤੇ ਆਪਾਂ ਜਿਹੜੇ ਸਟਿੱਕਰ ਵੀ ਲਗਾ ਦਿੱਤੇ ਨੇ ਹਨਾ ਸੂਟਾਂ ਤੇ, ਤਾਂ ਜੋ ਵਰਕ ਪ੍ਰਾਈਜ਼ ਦਾ ਉਹਨਾਂ ਨੂੰ ਆਸਾਨੀ ਦੇ ਨਾਲ ਪਤਾ ਲੱਗ ਜਾਵੇ ਵੀ ਕਿਹੜੇ ਸੂਟ ਦਾ ਆਪਾਂ ਕਿੰਨਾ ਪ੍ਰਾਈਜ਼ ਲਾਇਆ, ਕਿਉਂਕਿ ਸੂਟ ਇੱਥੋਂ ਆਪਾਂ ਜਦੋਂ ਪਾਰਸਲ ਲਗਾਉਣੇ ਨੇ, ਠੀਕ ਹੈ ਜੀ। ਤੇ ਲਓ ਜੀ, ਇਹ ਮੇਰੀ ਭੈਣ ਇੱਕ ਯੂ ਐਸ ਤੋਂ, ਉਹਨਾਂ ਦਾ ਆਰਡਰ ਰੈਡੀ ਹੋ ਰਿਹਾ ਹੈ ਨਾ, ਤੇ ਕੁਛ ਕੁ ਸੂਟ ਹੋਰ ਨੇ। ਤੇ ਚਲੋ ਜੀ, ਹੁਣ ਤੁਹਾਨੂੰ ਸੂਟ ਦਿਖਾਈਏ। ਲਓ ਜੀ, ਇਹ ਵਾਲੇ ਪਸ਼ਮੀਨਾ ਦੇ ਸੂਟ ਨੇ ਹਨਾ, ਇਹ ਡਿਜ਼ਾਈਨ ਵੀ ਆਪਾਂ ਬਹੁਤ ਬਣਾਤਾ, ਇਹ ਡਿਜ਼ਾਈਨ ਦੇ ਵੀ ਆਪਾਂ ਕਾਫੀ ਸਾਰੇ ਸੂਟ ਬਣਾ ਚੁੱਕੇ ਹਾਂ, ਠੀਕ ਹੈ ਜੀ। ਲਓ ਜੀ, ਤੁਸੀਂ ਮੇਰੀਆਂ ਭੈਣਾਂ ਜਿਹੜੇ ਜਿਹੜੇ ਸੂਟ ਪਸੰਦ ਹੋਏ ਆਪਣੇ ਨਾਲ ਦੀ ਨਾਲ ਜਿਹੜੇ ਸਕਰੀਨਸ਼ਾਟ ਲੈ ਕੇ ਇਹਨਾਂ ਚੋਂ ਵੀ ਕੋਈ ਵੀ ਮਨਪਸੰਦ ਡਿਜ਼ਾਈਨ ਬਣਾ ਸਕਦੇ ਹੋ ਤੇ ਆਪਣਾ ਫੇਵਰਟ ਡਿਜ਼ਾਈਨ ਡਿਜ਼ਾਈਨ ਵੀ ਜਿਹੜਾ ਬਣਾ ਸਕਦੇ ਹੋ। ਲਓ ਜੀ, ਇੱਕ ਵਾਰੀ ਸਾਰੇ ਸੂਟ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਇਹ ਸਾਰੇ ਸੂਟ ਜਿਹੜੇ ਪਸ਼ਮੀਨੇ ਦੇ ਨੇ। ਲਓ ਜੀ, ਇਹਦਾ ਵਰਕ ਚੈੱਕ ਕਰੋ, ਬਹੁਤ ਹੀ ਪਿਆਰਾ ਵਰਕ ਹੋਇਆ ਤੇ ਕਲਰ ਵੀ ਜਿਹੜੇ ਬਹੁਤ ਜ਼ਿਆਦਾ ਉੱਠ ਕੇ ਆਏ ਨੇ। ਇਹ ਦੋਨੇ ਹੈਗੇ ਘੇਰੇ ਦੇ ਡਿਜ਼ਾਈਨ, ਠੀਕ ਹੈ ਜੀ। ਲਓ ਜੀ, ਇਹ ਵਾਲਾ ਆਪਣਾ ਟਾਈ ਡਾਈ ਤੇ ਸੂਟ ਰੈਡੀ ਹੋਇਆ, ਪੌਂਚਾ ਦਾ ਤੇ ਬਾਂਹ ਵਰਕ ਹੋਇਆ ਹੋਇਆ ਹੈ ਨਾ। ਤੇ ਲਓ ਜੀ, ਇਹ ਵਾਲਾ ਸੂਟ ਸ਼ੀਸ਼ੇ ਵਾਲਾ ਰੈਡੀ ਹੋਇਆ ਆਪਣਾ, ਬਹੁਤ ਹੀ ਪਿਆਰਾ ਜਿਹਾ ਹੈ ਨਾ। ਤੇ ਲਓ ਜੀ, ਇਹ ਵਾਲੇ ਸੂਟ, ਇਹ ਵੀ ਘੇਰੇ ਬਾਜੂ ਦਾ ਡਿਜ਼ਾਈਨ ਹੈ, ਇਹ ਵੀ ਘੇਰੇ ਦਾ ਡਿਜ਼ਾਈਨ ਹੈ ਹਨਾ। ਲਓ ਜੀ, ਇਹ ਆਪਣਾ ਹੈਗਾ ਨਿੱਕੀ ਬੂਟੀ ਦਾ ਡਿਜ਼ਾਈਨ ਤੇ ਇਹ ਸੂਟ ਆਪਣਾ ਹੈਗਾ ਕਾਰਨਰ ਵਾਲਾ ਡਿਜ਼ਾਈਨ। ਦੋਨੋਂ ਕਾਰਨਰ ਇਸ ਤਰ੍ਹਾਂ ਹੀ ਰੈਡੀ ਹੋਏ ਨੇ। ਇਹ ਵੀ ਪਸ਼ਮੀਨੇ ਦਾ ਸੂਟ ਹੈ, ਇਹ ਵੀ ਪਸ਼ਮੀਨੇ ਦਾ ਸੂਟ ਹੈ, ਠੀਕ ਹੈ ਜੀ। ਤੇ ਲਓ ਜੀ, ਆਪਣੇ ਸੂਟ ਕਾਫੀ ਜਿਹੜੇ, ਕਿਉਂਕਿ ਡੇਲੀ ਚਾਰ ਪੰਜ ਸੂਟ ਡੇਲੀ ਨਿਕਲ ਜਾਂਦੇ ਆ ਹਨਾ। ਅੱਜ ਇਹ ਸੂਟ ਇਕੱਠੇ ਜਾਣਗੇ, ਇਸ ਲਈ ਆਪਾਂ ਤੁਹਾਨੂੰ ਇੱਕ ਵੀਡੀਓ ਬਣਾਤੀ ਵੀ। ਲਓ ਜੀ, ਸੂਟ ਜਿਹੜੇ ਪਲੇਨ ਤੇ ਵਰਕ ਹੋਣ ਤੋਂ ਬਾਅਦ ਉਹਨਾਂ ਦੀ ਕਿੰਨੀ ਕੁ ਸੋਹਣੀ ਦੇਖੋ ਗ੍ਰੇਸ ਆਉਂਦੀ ਹੈ ਹਨਾ। ਆਪਾਂ ਸਿੰਪਲ ਸੋਬਰ ਸੂਟ ਵੀ ਜਿੱਦਾਂ ਮਰਜ਼ੀ ਰੈਡੀ ਕਰਵਾ ਸਕਦੇ ਹਾਂ। ਲਓ ਜੀ, ਜਿਹੜੀਆਂ ਮੇਰੀਆਂ ਭੈਣਾਂ ਵਰਕ ਵਾਲੇ ਸੂਟ ਪਹਿਨਣਾ ਪਸੰਦ ਕਰਦੀਆਂ ਤੇ ਜਲਦੀ ਜਲਦੀ ਆਪਣੇ ਸੂਟ ਜਿਹੜੇ ਆਰਡਰ ਕਰ ਸਕਦੇ ਹੋ। ਨਾਲ ਦੀ ਨਾਲ ਤੁਹਾਡੇ ਸੂਟ ਬੁੱਕ ਹੋ ਜਾਣਗੇ, ਨਾਲ ਦੀ ਨਾਲ ਬਣਨੇ ਸ਼ੁਰੂ ਹੋ ਜਾਂਦੇ ਆ ਤੇ ਆਪਾਂ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਸੂਟ ਜਿਹੜਾ ਤੁਹਾਡਾ ਬਣਾ ਕੇ ਡਿਲੀਵਰ ਕਰ ਦਿੰਦੇ ਹਾਂ। ਭਾਵੇਂ ਤੁਸੀਂ ਕਦੋਂ ਵੀ ਆਪਣਾ ਆਰਡਰ ਕਰਦੇ ਹੋ, ਕਿਉਂਕਿ ਆਰਡਰ ਤੁਹਾਡਾ ਨਾਲ ਦੀ ਨਾਲ ਜਦੋਂ ਤੁਸੀਂ ਹਾਫ ਪੇਮੈਂਟ ਕਰ ਦਿੰਦੇ ਹੋ, ਬੁੱਕ ਹੋ ਜਾਂਦਾ ਤੇ ਨਾਲ ਦੀ ਨਾਲ ਸੂਟ ਤੁਹਾਡਾ ਬਣਨਾ ਸ਼ੁਰੂ ਹੋ ਜਾਂਦਾ, ਠੀਕ ਹੈ ਜੀ। ਤੇ ਚਲੋ ਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਇਹ ਵਰਕ ਸੂਟ ਦਿਖਾਤੇ ਆ। ਹੁਣ ਆਪਾਂ ਇੱਕ ਪੌਂਚੇ ਡਿਜ਼ਾਈਨ ਦਾ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਲਾਉਣ ਲੱਗੇ ਹਾਂ ਤੇ ਫਿਰ ਉਹ ਸੂਟ ਦੀ ਵੀਡੀਓ ਵੀ ਇਸੇ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਲਓ ਜੀ, ਉਮੀਦ ਕਰਦੇ ਹਾਂ ਇਹ ਵੀਡੀਓ ਤੁਹਾਨੂੰ ਵਧੀਆ ਲੱਗੂਗੀ। ਕੋਈ ਵੀ ਸੂਟ ਪਸੰਦ ਹੋਇਆ ਤਾਂ ਜ਼ਰੂਰ ਦੱਸਿਓ, ਨਾਲ ਹੀ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ ਵੀ ਆਪਣਾ ਕੰਮ ਤੁਹਾਨੂੰ ਕਿੱਦਾਂ ਲੱਗਦਾ। ਤੇ ਚਲੋ ਜੀ, ਹੁਣ ਆਪਾਂ ਦੂਸਰਾ ਸੂਟ ਜਿਹੜਾ ਲਗਾ ਦਈਏ, ਉਹ ਵੀ ਪੌਂਚੇ ਵਰਕ ਦਾ ਵਿੱਚ ਹੀ ਐਡ ਕਰਾਂਗੇ ਤੇ ਫਿਰ ਕੱਲ੍ਹ ਨੂੰ ਜਿਹੜੀ ਆਪਣੀ ਇਹ ਵੀਡੀਓ ਆਊਗੀ ਬਣ ਕੇ, ਠੀਕ ਹੈ ਜੀ। ਚਲੋ ਜੀ, ਫਿਰ ਆਪਾਂ ਹੁਣ ਇਹ ਸੂਟ ਇਕੱਠੇ ਕਰਕੇ ਪੈਕ ਕਰ ਦਈਏ ਤੇ ਫਿਰ ਪੌਂਚਾ ਵਰਕ ਵਾਲਾ ਸੂਟ ਲਗਾਉਂਦੇ ਹਾਂ ਮਸ਼ੀਨ ਤੇ।